Hello.
G S T two point zero ਦੀ ਅੱਜ ਦੇਸ਼ ਭਰ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ। ਨਾ ਸਿਰਫ ਵਾਹਨ ਸਸਤੇ ਹੋਏ ਨੇ, ਹੋਰ ਵੀ ਘਰੇਲੂ ਵਸਤੂਆਂ ਜਿਵੇਂ ਇਲੈਕਟ੍ਰੋਨਿਕ ਸਮਾਨ ਤੇ ਹੋਰ ਖਾਣ ਪੀਣ ਦਾ ਸਮਾਨ ਵੀ ਸਸਤਾ ਹੋ ਗਿਆ ਹੈ। ਪਰ ਲੋਕਾਂ ਦੇ ਵਿੱਚ ਇੱਕ ਗੱਲ ਸੀ ਕਿ ਆਖਿਰਕਾਰ ਕਿੰਨੀਆਂ ਸਸਤੀਆਂ ਹੋਣਗੀਆਂ, ਖਾਸ ਕਰਕੇ ਗੱਡੀਆਂ, ਕਿਉਂਕਿ ਕਾਰਾਂ ਦਾ ਪੂਰੇ ਦੇਸ਼ ਦੇ ਵਿੱਚ ਬਹੁਤ ਸ਼ੌਕ ਹੈਗਾ। ਸੋ ਅਸੀਂ ਇਸ ਵੇਲੇ ਪਹੁੰਚੇ ਹਾਂ ਮਰੂਤੀ ਦੀ ਏਜੰਸੀ ਦੇ ਵਿੱਚ, ਲਵਲੀ ਆਟੋਸ ਦੇ ਵਿੱਚ, ਜਿੱਥੇ ਕਿੰਨੇ ਜਿਹੜੇ ਰਿਡਿਊਸ ਹੋਏ ਨੇ ਕਾਰਾਂ ਦੇ ਪ੍ਰਾਈਸ, ਸੋ ਉਹ ਵੀ ਤੁਹਾਨੂੰ ਦੱਸਾਂਗੇ ਤੇ ਕਿੰਨਾ ਫਰਕ ਪਿਆ, ਪਹਿਲਾਂ ਕੀ ਕੀਮਤ ਸੀ ਤੇ ਹੁਣ ਕਿੰਨੀ ਕੀਮਤ ਹੋਈ ਹੈ। ਸੋ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾ ਦਿੰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿਹੜੀਆਂ ਛੋਟੇ ਮਾਡਲ ਦੀ ਗੱਡੀਆਂ ਸਿਰਫ ਉਹੀ ਸਸਤੀਆਂ ਨਹੀਂ ਹੋਈਆਂ, ਜੋ ਤੁਹਾਡੇ ਵੱਡੇ ਲੈਵਲਸ ਦੀਆਂ ਗੱਡੀਆਂ ਹੈਗੀਆਂ ਨੇ, ਜੋ ਅੱਗੇ ਜਾ ਕੇ ਹੋਰ ਹਾਈਫਾਈ ਗੱਡੀਆਂ ਨੇ, ਉਹਨਾਂ ਦੇ ਵੀ ਰੇਟ ਜਿਹੜੇ ਹੈ ਉਹ ਕਾਫੀ ਰਿਡਿਊਸ ਹੋਏ ਨੇ। ਸੋ ਤੁਸੀਂ ਰੌਣਕਾਂ ਵੇਖ ਸਕਦੇ ਹੋ ਸਭ ਤੋਂ ਪਹਿਲਾਂ ਤਾਂ, ਕਿਉਂਕਿ ਲੋਕਾਂ ਦੇ ਵਿੱਚ ਇੱਕ ਇੱਛਾ ਸੀਗੀ, ਇੱਕ ਚਾਹਤ ਸੀਗੀ ਕਿ ਜਦੋਂ ਗੱਡੀਆਂ ਦੇ ਰੇਟ ਘੱਟ ਹੋਣਗੇ ਤਾਂ ਕਿਸ ਤਰ੍ਹਾਂ ਦੀਆਂ ਕੀਮਤਾਂ ਘਟਣਗੀਆਂ। ਸੋ ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਿਹਾ, ਤੁਸੀਂ ਵੇਖ ਸਕਦੇ ਹੋ ਕਿ ਲੋਕ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ, ਜਾਣਕਾਰੀ ਹਾਸਲ ਕਰ ਰਹੇ ਨੇ ਕਿ ਕਿੰਨੀਆਂ ਗੱਡੀਆਂ ਸਸਤੀਆਂ ਹੋਈਆਂ ਨੇ। ਸੋ ਸਾਡੇ ਨਾਲ ਜਿਹੜੇ ਇੱਥੇ ਸੇਲਸ ਪਰਸਨ ਵੀ ਹੈਗੇ, ਉਹ ਵੀ ਮੌਜੂਦ ਹੈ। ਭਾਜੀ ਦਾ ਨਾਮ ਪੁੱਛ ਲਿਆ। ਭਾਜੀ, ਕੀ ਨਾਮ ਹੈ ਤੁਹਾਡਾ?
ਕਵਲਜੀਤ।
ਕਮਲ ਜੀ। ਅੱਛਾ ਕਮਲਜੀਤ ਜੀ, G S T two point zero ਲ- ਸ਼ੁਰੂ ਹੋ ਚੁੱਕਾ ਹੈ, ਸੋ ਕਿੰਨੀ ਕੁ ਜਿਹੜਾ ਗੱਡੀਆਂ ਦਾ ਰਿਡਿਊਸ ਹੋਇਆ ਰੇਟ, ਬੇਸਿਕ ਮੋਟਾ ਮੋਟਾ ਜੇ ਆਪਾਂ ਐਕਸ ਸ਼ੋਰੂਮ ਦੀ ਗੱਲ ਕੀਤੀ ਜਾਵੇ ਬੇਸ ਮਾਡਲ ਤੋਂ?
ਅਹ ਦੇਖੋ ਜੀ, ਗੱਡੀਆਂ ਉੱਪਰ ਡਿਪੈਂਡ ਕਰਦਾ ਹੈ। ਬੇਸ ਮਾਡਲ ਆਪਾਂ ਕਹਿ ਸਕਦੇ ਹਾਂ ਕਿ ਅਗਰ ਐਂਟਰੀ ਸੈਗਮੈਂਟ ਦੀ ਗੱਡੀਆਂ ਹੈਗੀਆਂ ਨੇ, ਐਂਟਰੀ ਸੈਗਮੈਂਟ ਦੀ ਗੱਡੀ ਜੀ, ਜਿਵੇਂ ਲਾਈਕ ਆਪਣਾ ਅਲਟੋ ਆ ਜਾਂਦੀ ਹੈ ਜਾਂ ਵੈਗਨਰ ਆ ਜਾਂਦੀ ਹੈ, ਉਹਨਾਂ ਵਿੱਚ ਵੀ G S T ਦਾ ਤਕਰੀਬਨ G S T G S T ਦਾ ਸੱਠ ਤੋਂ ਸੱਤਰ ਹਜ਼ਾਰ ਰੁਪਏ ਦਾ ਫਰਕ ਪੈ ਗਿਆ। ਪਲੱਸ ਜੋ ਮਾਰੂਤੀ ਨੇ ਸਕੀਮ ਦਿੱਤੀ ਹੈਗੀ ਹੈ, ਉਹ ਅ, ਤਕਰੀਬਨ ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਪਲੱਸ ਬੋਨਸ, ਉਹ ਤਕਰੀਬਨ ਲੈ ਕੇ ਚੱਲੀਏ ਕਿ ਆਪਾਂ ਸਵਾ ਲੱਖ ਦਾ ਬੈਨੀਫਿਟ ਪਰ ਕਾਰ ਵਿੱਚ ਮਤਲਬ ਅ, ਆਪਾਂ ਕੰਬਾਈਨ ਕਰਕੇ ਮਿਲ ਰਿਹਾ। ਹਾਂ।
ਤੇ ਕੁਝ ਹੋਰ ਵੀ ਆਫਰਸ ਆਏ ਨਾਲ ਇਸ ਤਿਉਹਾਰਾਂ ਦੇ ਮੌਕੇ ਤੇ?
ਆਫਰ ਤੇ ਚੱਲਦੀ ਰਹਿੰਦੀ ਆਫਰ ਚੱਲਦੀ ਰਹਿੰਦੀਆਂ ਨੇ ਔਰ ਆਫਰ ਨਵੀਂ ਆਈਆਂ ਵੀ ਨੇ। ਹੁਣ ਜਿਵੇਂ ਬੁਕਿੰਗ ਬੋਨਾਂਜ਼ਾ ਹੋ ਗਈ ਹੈ, ਬਫਰ ਸਿਸਟਮ ਜਾਂ ਹੋਰ ਕੁਝ ਐਕਸਚੇਂਜ ਬੋਨਸ, ਇਹ ਸਾਰੀ ਚੀਜ਼ਾਂ ਆਪਾਂ ਅਗਰ ਇਕੱਠੀ ਕਰ ਲੈਂਦੇ ਹਾਂ ਤੇ ਪ੍ਰਾਈਸ ਬਹੁਤ ਜ਼ਿਆਦਾ ਰਿਡਿਊਸ ਹੋ ਜਾਂਦਾ ਹੈ।
ਸੋ ਕਹਿ ਸਕਦੇ ਹਾਂ ਕਿ ਕਸਟਮਰ ਵੀ ਅੱਜ ਵੱਡੀ ਗਿਣਤੀ 'ਚ ਪਹੁੰਚੇ ਹੋਏ ਆ। ਸੋ ਲੋਕਾਂ ਦੇ ਵਿੱਚ ਵੀ ਇਹ ਅ, ਜਿਗਿਆਸਾ ਸੀਗੀ ਕਿ ਜਦੋਂ ਰੇਟ ਘੱਟ ਹੋਣਗੇ ਕਿੰਨੀ ਕੁ ਕੀਮਤਾਂ ਘਟਦੀਆਂ, ਤੇ ਜਾ ਕੇ ਦੇਖਿਆ ਜਾਵੇ ਕਿੰਨੇ ਕੁ ਲੋਕ ਆ ਰਹੇ ਨੇ।
ਕਾਫੀ ਹੈਗਾ ਰਸ਼ ਜੀ। ਸਵੇਰ ਦੇ ਅਸੀਂ ਸੱਤ ਵਜੇ ਦੇ ਇੱਥੇ ਆਏ ਹੋਏ ਹਾਂ ਤੇ ਡਿਲੀਵਰੀਆਂ ਚੱਲ ਰਹੀਆਂ ਨੇ, ਆਲਮੋਸਟ ਪੰਦਰਾਂ ਵੀਹ ਡਿਲੀਵਰੀ ਹੋ ਵੀ ਚੁੱਕੀ ਹੈ ਤੇ ਅੱਜ ਦਾ ਪਲਾਨ ਤਕਰੀਬਨ ਹੈਗਾ ਤੀਹ ਚਾਲੀ ਗੱਡੀਆਂ ਦਾ। ਵਧੀਆ ਹੈ, ਚੱਲ ਰਿਹਾ ਹੈ। ਮਤਲਬ ਹੁਣ ਜਿਹੜਾ ਆਪਾਂ ਕਹਿ ਸਕਦੇ ਹਾਂ ਇੱਕ ਮੋਮੈਂਟਮ ਬਹੁਤ ਵਧੀਆ ਬਣਿਆ ਹੋਇਆ। ਮੋਸਟਲੀ ਜਿਹੜੇ ਕਸਟਮਰ ਹੈਗੇ ਨੇ, ਉਹ ਹੈਚਬੈਕ ਦੇ ਹੈਗੇ ਨੇ, ਲੇਕਿਨ ਅੱਜ ਦਾ ਜਿਹੜਾ ਟ੍ਰੈਂਡ ਚੇਂਜ ਹੋ ਚੁੱਕਿਆ ਹੈ ਕਿ ਉਹ ਐਸਯੂਵੀ ਤੇ ਆ ਚੁੱਕਿਆ ਹੈ। ਬਾਇੰਗ ਕੈਪੈਸਿਟੀ ਲੋਕਾਂ ਦੀ ਵੱਧ ਗਈ ਹੈ, ਉਹ ਉਹਦੇ ਕਰਕੇ ਵੀ ਥੋੜਾ ਜਿਹਾ ਬੈਨੀਫਿਟ ਜ਼ਿਆਦਾ ਹੈ। ਦੇਖੋ, ਪਹਿਲਾਂ ਪੰਤਾਲੀ ਪਰਸੈਂਟ ਟੈਕਸ ਸੀਗਾ ਤੇ ਆਲ ਓਵਰ ਹੁਣ ਪੰਜ ਪਰਸੈਂਟ ਘਟ ਗਿਆ। ਅਪਰੋਕਸੀਮੇਟਲੀ ਆਪਾਂ ਲੈ ਕੇ ਚੱਲੀਏ ਤੀਹ ਤੋਂ ਚਾਲੀ ਹਜ਼ਾਰ ਰੁਪਏ ਵੈਸੇ ਹੀ ਰੇਟ ਘਟ ਗਿਆ ਤੇ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਜਿਹੜਾ ਹੈਗਾ ਮਰੂਤੀ ਨੇ ਘਟਾਤਾ, ਪਲੱਸ ਇੱਕ ਜਿਹੜਾ ਬੋਨਸ ਹੈਗਾ ਜਾਂ ਫਿਰ ਆਪਾਂ ਕਹਿ ਲਈਏ ਕਿ ਡਿਸਕਾਊਂਟ ਹੈਗੇ ਨੇ, ਉਹ ਲੈ- ਤਕਰੀਬਨ ਲੈ ਕੇ ਚੱਲੀਏ ਸਵਾ ਲੱਖ ਤੋਂ ਉੱਪਰ ਚਲਾ ਜਾਂਦਾ।
ਸਵਾ ਲੱਖ ਰੁਪਏ ਤੱਕ ਗੱਡੀਆਂ ਸਸਤੀਆਂ ਹੋ ਗਈਆਂ।
ਜੀ ਜੀ ਜੀ।
ਸੋ ਇਹ ਜਿਹੜਾ ਤਿਉਹਾਰਾਂ ਦਾ ਸੀਜ਼ਨ ਹੈ, ਸੋ ਇੱਕ ਖਾਸ ਹੈ, ਖਾਸ ਕਰਕੇ ਜਿਨ੍ਹਾਂ ਨੇ ਗੱਡੀਆਂ ਖਰੀਦਣੀਆਂ। ਸੋ ਇੱਕ ਪਾਸੇ ਜਿੱਥੇ gst ਰਿਡਿਊਸ ਹੋਏ ਨੇ, ਉੱਥੇ ਵੱਡੀਆਂ ਵੱਡੀਆਂ ਆਫਰਾਂ ਵੀ ਜਿਹੜੀਆਂ ਉਹ ਗੱਡੀਆਂ ਵੱਲੋਂ ਲਈਆਂ ਜਾ ਰਹੀਆਂ ਨੇ। ਸੋ ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ ਕਿ ਲੋਕ ਪਹੁੰਚੇ ਹੋਏ ਨੇ, ਗੱਲਬਾਤ ਕਰ ਰਹੇ ਨੇ ਕਿ ਕਿੰਨੀਆਂ ਗੱਡੀਆਂ ਸਸਤੀਆਂ ਹੋਈਆਂ ਨੇ, ਕਿੰਨੇ ਕੁ ਰੇਟ ਰਿਡਿਊਸ ਹੋਏ ਨੇ, ਪੁੱਛਣ ਆ ਰਹੇ ਨੇ ਲੋਕ, ਗੱਡੀਆਂ ਬੁੱਕ ਕਰਵਾ ਰਹੇ ਨੇ ਲੋਕ। ਸੋ ਇੱਕ ਸ਼ਖਸ ਆਏ ਨੇ, ਸਰਦਾਰ ਜੀ, ਗੱਲਬਾਤ ਕਰਦੇ ਹਾਂ। ਕਿਹੜੀ ਗੱਡੀ ਬਾਰੇ ਜਾਣਕਾਰੀ ਲੈਣਾ ਹੈ?
ਸਵਿਫਟ ਬਾਰੇ ਲੈਣਾ।
ਸਵਿਫਟ ਬਾਰੇ।
ਹਾਂਜੀ,
ਅੱਛਾ, ਕਿੰਨਾ ਕੁ ਰੇਟ ਦਾ ਫਰਕ ਪਿਆ ਪਹਿਲਾਂ ਤੇ ਹੁਣ ਦਾ, ਕਿੰਨਾ ਕੁ ਫਰਕ ਪੈ ਗਿਆ?
ਹੈਗਾ ਲੱਖ ਦੇ ਕਰੀਬ, ਸੱਤਰ ਅੱਸੀ ਹਜ਼ਾਰ, ਲੱਖ ਇਦਾਂ ਤੱਕ।
ਸੱਤਰ ਅੱਸੀ ਹਜ਼ਾਰ ਦਾ।
ਹਾਂਜੀ।
ਅੱਛਾ ਅੱਛਾ ਉਮੀਦ ਸੀਗੀ ਵੀ ਇੰਨੀ ਸਸਤੀ ਹੋ ਜੂਗੀ ਗੱਡੀ?
ਨਹੀਂ, ਹੈ ਨਹੀਂ ਸੀਗੀ।
ਹੂੰ ਤੇ ਹੁਣ ਕੀ ਮਨ ਬਣਾਇਆ ਫਿਰ, ਹੁਣ ਗੱਡੀ ਲੈਣ ਲੱਗੇ ਹੋ?
ਹਾਂ। ਹਾਂਜੀ, ਗੱਡੀ ਲੈਣ ਲੱਗਿਆ ਜੀ।
ਤੇ ਮਤਲਬ ਲੱਖ ਰੁਪਏ ਬਚ ਗਿਆ ਤੁਹਾਡਾ ਇੱਕ ਗੱਡੀ ਪਿੱਛੇ।
ਹਾਂਜੀ। ਹਾਂਜੀ, ਲੱਖ ਰੁਪਈਆ ਬਿਲਕੁਲ।
ਜੀ, ਸੋ ਤੁਸੀਂ ਵੇਖ ਸਕਦੇ ਹੋ ਕਿ ਲੱਖ ਰੁਪਏ ਲਗਭਗ ਇੱਕ ਗੱਡੀ ਪਿੱਛੇ ਇਹਨਾਂ ਦਾ ਬਚ ਚੁੱਕਾ ਹੈ।
ਠੀਕ।
ਸੋ ਬੜਾ ਫਾਇਦਾ ਜਿਹੜਾ ਲੋਕਾਂ ਨੂੰ ਕਿਤੇ ਨਾ ਕਿਤੇ ਹੋ ਰਿਹਾ ਹੈ। ਸੋ ਕੁਝ ਹੋਰ ਵੀ ਸ਼ਖਸ ਪਹੁੰਚੇ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਅਸੀਂ ਇੱਥੇ ਬਰੀਜ਼ਾ ਪਤਾ ਕਰਨ ਆਏ ਸੀਗੇ। ਰੇਟ ਦਾ ਜੀ ਬਹੁਤ ਫਰਕ ਪਿਆ ਅੱਗੇ ਨਾਲੋਂ। gst ਘਟਣ ਕਾਰਨ ਤਾਂ ਤੁਹਾਨੂੰ ਪਤਾ ਆਬਵੀਅਸਲੀ ਗੱਲ ਆ, ਫਰਕ ਪੈਣਾ ਹੀ ਹੈ। ਬਿਲਕੁਲ ਬਿਲਕੁਲ। ਜਿੱਥੇ ਜੀ ਜਿੱਥੇ ਹੁਣ ਤੁਸੀਂ ਲਾ ਲਓ, ਜੇ ਬੰਦਾ ਕੋਈ ਆਇਆ ਇੱਥੇ ਜਾਂ ਲੱਖ ਰੁਪਈਆ ਉਹਨੂੰ ਗੱਡੀ ਸਸਤੀ ਮਿਲ ਰਹੀ ਹੈ ਜਾਂ ਕੁਝ ਵੀ ਹੈ, ਤੇ ਆਬਵੀਅਸਲੀ ਗੱਲ ਆ, ਉਹ ਆਪ ਹੀ ਲੱਖ ਰੁਪਏ ਦਾ ਆਪਣਾ ਬਜਟ ਵਧਾ ਕੇ ਆਪਣਾ ਉੱਚੀ ਗੱਡੀ ਲਊਗਾ।
ਅੱਛਾ, ਸਭ ਕੁਝ ਮਿਲ ਰਿਹਾ ਹੈ।
ਠੀਕ ਹੈ ਜੀ, ਸਭ ਕੁਝ ਓਕੇ। ਹਾਂਜੀ।
ਸੋ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਸਟਮਰ ਕਾਫੀ ਐਕਸਾਈਟਿਡ ਹੈਗੇ ਨੇ, ਉੱਥੇ ਉਹਨਾਂ ਦਾ ਕਹਿਣਾ ਹੈ ਕਿ ਗੱਡੀਆਂ ਦਾ ਜਿਹੜਾ ਸਟਾਕ ਹੈ ਉਹ ਵੀ ਪੂਰੀ ਤਰ੍ਹਾਂ ਅਵੇਲੇਬਲ ਹੈ, ਕਿਸੇ ਗੱਲ ਦੀ ਕਮੀ ਨਹੀਂ ਹੈਗੀ। ਸੋ ਤੁਹਾਨੂੰ ਜਿਹੜੀਆਂ ਬੇਸਿਕ ਸੈਗਮੈਂਟ ਦੀਆਂ ਗੱਡੀਆਂ ਹੈਗੀਆਂ ਨੇ, ਸੋ ਉਹਦੇ ਵਿੱਚ ਲਗਭਗ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਰੁਪਏ ਤੱਕ ਰਿਡਿਊਸ ਹੋਇਆ। ਹੋਰ ਜਾਣਕਾਰੀ ਲੈਂਦੇ ਹਾਂ ਆਪਾਂ, ਜਿਹੜੇ ਇੱਥੋਂ ਦੇ ਮੈਨੇਜਰ ਹੈਗੇ ਆ, ਉਹਨਾਂ ਦਾ ਕੀ ਕਹਿਣਾ ਹੈ, ਕਿੰਨੀ ਸਸਤੀ ਹੋਈਆਂ ਗੱਡੀਆਂ।
gst ਸਲੈਬ ਜਿਹੜੀ ਛੋਟੀ ਕਾਰਾਂ ਦੇ ਉੱਤੇ ਸਲੈਬ ਆ, ਪਹਿਲਾਂ ਜਿਹੜਾ ਸਲੈਬ ਸੀਗਾ ਅਠਾਈ ਪਰਸੈਂਟ gst ਸੀਗਾ, ਇੱਕ ਪਰਸੈਂਟ ਸੈਸ ਲੱਗਦਾ ਸੀ, ਉਹ ਹੁਣ ਗਵਰਨਮੈਂਟ ਨੇ ਅਠਾਰਾਂ ਪਰਸੈਂਟ ਕਰਤਾ ਵਾ, ਜਿਹਦੇ ਨਾਲ ਕਿ ਮਿਨੀਮਮ ਤੋਂ ਮਿਨੀਮਮ ਵੀ ਜਿਹੜੀ ਅਸੀਂ ਗੱਲ ਕਰੀਏ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਕਾਰਾਂ ਸਾਡੀਆਂ ਸਸਤੀ ਰੇਂਜ ਦੇ ਵਿੱਚ ਆ ਚੁੱਕੀਆਂ ਨੇ, ਸਸਤੀਆਂ ਹੋ ਚੁੱਕੀਆਂ ਨੇ। ਉਹਦਾ ਕਸਟਮਰ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲ ਰਿਹਾ ਔਰ ਕਸਟਮਰ ਬਹੁਤ ਜ਼ਿਆਦਾ ਚਾਅ ਦੇ ਵਿੱਚ ਵੀ ਔਰ ਕਾਰ ਦੀ ਬੁਕਿੰਗ ਕਰਾ ਰਿਹਾ ਸਾਡੇ ਕੋਲ।
ਤੇ ਸਰ, ਜਿਹੜੀਆਂ ਇਹ ਘਟੀਆਂ ਕੀਮਤਾਂ ਨੇ ਉਹ ਅੱਜ ਤੋਂ ਹੀ ਲਾਗੂ ਹੋ ਗਈਆਂ ਨੇ?
ਹਾਂਜੀ ਸਰ, ਅੱਜ ਤੋਂ ਲਾਗੂ ਹੋ ਗਈਆਂ ਨੇ। ਸਾਡੇ ਨਵੇਂ ਪ੍ਰਾਈਸਿਸ ਅੱਜ ਰਾਤ ਤੋਂ, ਅ, ਅੱਜ ਕੱਲ ਰਾਤ ਤੋਂ ਸਾਡੇ ਪ੍ਰਾਈਸਿਸ ਅਪਡੇਟ ਹੋ ਗਏ ਸੀਗੇ ਔਰ ਅੱਜ ਤੋਂ ਡਿਲੀਵਰੀ ਸਟਾਰਟ ਹੋ ਗਈ ਹੈ ਸਰ। ਅਲਟੋ ਦਾ ਜਿਹੜਾ ਪਹਿਲਾ ਰੇਟ ਸੀਗਾ ਸਰ, ਬੇਸ ਮਾਡਲ ਦੀ ਵੀ ਅਗਰ ਆਪਾਂ ਗੱਲ ਕਰੀਏ ਤਾਂ ਸਰ ਉਹ ਚਾਰ ਲੱਖ ਬਾਈ ਹਜ਼ਾਰ ਰੁਪਏ ਦਾ ਪੈਂਦਾ ਸੀ ਕਸਟਮਰ ਨੂੰ, ਐਕਸ ਸ਼ੋਰੂਮ ਜਿਹੜਾ ਪ੍ਰਾਈਸ ਸੀਗਾ, ਉਹ ਜਿਹੜਾ ਕਿ ਹੁਣ ਘਟ ਕੇ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਆ ਗਿਆ ਜੀ। ਅਪਰੋਕਸ ਪੰਜਾਹ ਹਜ਼ਾਰ, ਬਵੰਜਾ ਹਜ਼ਾਰ ਦਾ ਬੈਨੀਫਿਟ ਉਹਦੇ ਵਿੱਚ ਹੀ ਕਸਟਮਰ ਨੂੰ ਮਿਲਿਆ। ਫਿਰ ਉਸ ਤੋਂ ਇਲਾਵਾ ਮਾਰੂਤੀ ਵੱਲੋਂ ਵੀ ਕਾਫੀ ਸਕੀਮਸ ਚੱਲ ਰਹੀਆਂ ਨੇ, ਜਿਹਦੇ ਨਾਲ ਕਸਟਮਰ ਨੂੰ ਬਹੁਤ ਬੈਨੀਫਿਟ ਹੈ ਇਸ ਟਾਈਮ ਸਰ ਕਾਰ ਲੈਣ ਦੇ ਵਿੱਚ।
ਤੇ ਹੋਰ ਵੀ ਗੱਡੀਆਂ ਨੇ ਸਰ ਰੇਟ?
ਸਰ ਸਵਿਫਟ ਸਵਿਫਟ ਦਾ ਸ- ਅਗਰ ਗੱਲ ਕਰੀਏ ਬੇਸ ਮਾਡਲ ਦੀ ਅਗਰ ਆਪਾਂ ਗੱਲ ਕਰਾਂਗੇ, ਸਵਿਫਟ ਦਾ ਵੀ ਬੇਸ ਮਾਡਲ ਅਪਰੋਕਸ ਜਿਹੜਾ ਸਸਤਾ ਹੋਇਆ ਵਾ, ਉਹਦੇ ਵਿੱਚ ਛੇ ਲੱਖ ਅੜਤਾਲੀ ਹਜ਼ਾਰ ਪਹਿਲਾਂ ਕੋਸਟਿੰਗ ਸੀਗੀ, ਹੁਣ ਉਹ ਪੰਜ ਲੱਖ ਅਠੱਤਰ ਹਜ਼ਾਰ ਰੁਪਏ ਦਾ ਹੋ ਗਿਆ ਬੇਸ ਮਾਡਲ, ਸੱਤਰ ਹਜ਼ਾਰ ਰੁਪਏ ਦਾ ਫਰਕ ਪੈ ਗਿਆ ਜੀ ਉਹਦੇ ਵਿੱਚ। ਇਦਾਂ ਹੀ ਬਰੀਜ਼ਾ ਦੇ ਬੇਸ ਮਾਡਲ ਦੇ ਵਿੱਚ ਅਗਰ ਆਪਾਂ ਗੱਲ ਕਰਾਂਗੇ, ਵੱਡੀ ਕਾਰਾਂ ਦੇ ਵਿੱਚ ਵੀ ਥੋੜਾ gst ਦਾ ਫਰਕ ਸੀਗਾ, ਕਿਉਂਕਿ ਉਹਦੇ ਵਿੱਚ ਜਿਹੜਾ ਪਹਿਲਾਂ gst ਲੱਗਦੀ ਸੀ, ਅਠਾਈ ਪਰਸੈਂਟ gst ਸੀਗੀ, ਅਹ ਉਸ ਤੋਂ ਇਲਾਵਾ ਸੈਸ ਲੱਗਦਾ ਸੀ ਸਤਾਰਾਂ ਪਰਸੈਂਟ, ਉਹ ਜਿਹੜਾ ਹੁਣ ਘਟ ਕੇ ਗਵਰਨਮੈਂਟ ਨੇ ਚਾਲੀ ਪਰਸੈਂਟ ਹੀ ਕਰ ਦਿੱਤਾ, ਪੰਤਾਲੀ ਤੋਂ ਚਾਲੀ ਹੋ ਗਿਆ, ਜਿਹਦੇ ਨਾਲ ਬਰੀਜ਼ਾ ਵਰਗੀ, ਜਿਹਦਾ ਬਰੀਜ਼ਾ ਦੇ ਬੇਸ ਮਾਡਲ ਦੀ ਵੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਉਹਦਾ ਪਹਿਲਾ ਜਿਹੜਾ ਪ੍ਰਾਈਸ ਸੀਗਾ ਅੱਠ ਲੱਖ ਅਠਾਹਠ ਹਜ਼ਾਰ ਰੁਪਏ ਦਾ ਸੀ, ਜਿਹੜਾ ਹੁਣ ਅੱਠ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਕਸਟਮਰ ਨੂੰ ਮਿਲ ਰਿਹਾ ਜੀ ਇਸ ਟਾਈਮ।
ਸਰ, ਕਹਿ ਸਕਦੇ ਮੋਟੇ ਮੋਟੇ ਤੌਰ ਤੇ ਲਗਭਗ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਰੁਪਏ ਤੱਕ।
ਪੰਜਾਹ ਹਜ਼ਾਰ ਤੋਂ ਲੈ ਕੇ ਸਰ, ਸੱਤਰ ਵੀ ਨਹੀਂ ਸਰ, ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਰੁਪਏ ਤੱਕ ਦਾ ਰੇਟ ਦਾ ਫਰਕ ਹੈ। ਬਟ ਸਕੀਮਸ ਵੀ ਉਸ ਤੋਂ ਬਾਅਦ ਕੰਪਨੀ ਨੇ ਬਹੁਤ ਅੱਛੀਆਂ ਲਾਂਚ ਕੀਤੀਆਂ ਹੋਈਆਂ ਸੀਗੀਆਂ ਬੁਕਿੰਗ ਦੇ ਉੱਤੇ, ਤੇ ਉਹ ਹਲੇ ਵੀ ਕੰਟੀਨਿਊ ਨੇ। ਤੀਹ ਸਤੰਬਰ ਤੱਕ ਕੰਪਨੀ ਨੇ ਸਕੀਮ ਲਾਂਚ ਕਰਤੀ ਆ, ਬੁਕਿੰਗ ਬਨਾਂਜਾ ਇੱਕ ਕੰਪਨੀ ਦੇ ਰਹੀ ਸੀ, ਮੋਸਟ ਮੈਕਸਿਮਮ ਕਾਰ ਦੇ ਉੱਤੇ ਦਸ ਹਜ਼ਾਰ ਰੁਪਏ ਦਾ ਬੈਨੀਫਿਟ ਉਹ ਵੀ ਮਿਲ ਰਿਹਾ ਸੀਗਾ, ਉਹ ਵੀ ਕੰਪਨੀ ਨੇ ਦੁਬਾਰਾ ਸਟਾਰਟ ਕਰਤਾ, ਕੰਟੀਨਿਊ ਕਰਤਾ ਵਾ। ਲੋਕ ਵੀ ਐਕਸਾਈਟਡ ਨੇ। gst ਦਾ ਜਦੋਂ ਦਾ ਲੋਕਾਂ ਨੂੰ ਪਤਾ ਲੱਗਿਆ ਸੀਗਾ ਤੇ ਸ਼ਰਾਧਾਂ ਦੇ ਵਿੱਚ ਗਏ, ਇਸੇ ਲਈ ਕੰਪਨੀ ਨੇ ਬੁਕਿੰਗ ਬਨਾਂਜਾ ਇੱਕ ਦੀ ਸਕੀਮ ਸਾਡੀ ਸ਼ੁਰੂ ਕੀਤੀ ਸੀਗੀ, ਜਿਹਦੇ ਵਿੱਚ ਕਸਟਮਰਸ ਨੇ ਅਸੀਂ ਬਹੁਤ ਅੱਛਾ ਰਿਸਪੌਂਸ ਦਿੱਤਾ ਔਰ ਕਾਫੀ ਬੁਕਿੰਗ ਕਰਵਾਈਆਂ। ਬਟ ਹੁਣ ਬਿਲਿੰਗ ਅੱਜ ਤੋਂ ਸਟਾਰਟ ਹੋਈ ਆ gst ਵਾਲੀ, ਤਾਂ ਕਰਕੇ ਹੁਣ ਅੱਜ ਤੋਂ ਡਿਲੀਵਰੀ ਸਟਾਰਟ ਹੋ ਗਈਆਂ ਨੇ ਉਹਨਾਂ ਕਸਟਮਰ ਨੂੰ।
ਸਰ
ਬਿਲਕੁਲ ਸਰ, ਬਿਲਕੁਲ, ਇਹ ਸੁਨਹਿਰੀ ਮੌਕਾ, ਜਿਸ ਤਰ੍ਹਾਂ ਰੇਟ ਘਟੇ ਨੇ, ਇਹ ਸੁਨਹਿਰੀ ਬਹੁਤ ਸੁਨਹਿਰੀ ਮੌਕਾ ਵਾ ਕਸਟਮਰ ਦੇ ਲਈ। ਕਸਟਮਰ ਨੂੰ ਜੇਕਰ ਕੋਈ ਕਿਸੇ ਦਾ ਪਲਾਨ ਹੈ, ਕ- ਅਸੀਂ ਤਾਂ ਖੁਦ ਰਿਕੁਐਸਟ ਕਰਾਂਗੇ, ਅਗਰ ਕਿਸੇ ਦਾ ਪਲਾਨ ਹੈ, ਕਸਟਮਰ ਸੋਚ ਰਿਹਾ ਵੀ ਮੈਂ ਨੀਅਰ ਦੀਵਾਲੀ ਜਾ ਕੇ ਲੈਣੀ, ਬਟ ਇਸੇ ਟਾਈਮ ਦੀਵਾਲੀ ਹੈ ਕਾਰ ਲੈਣ ਵਾਲੀ ਸਰ।
ਜੀ। ਅੱਛਾ ਸਰ, ਜਿਵੇਂ ਤੁਸੀਂ ਦੱਸਿਆ ਕਿ ਬੇਸ ਮਾਡਲ ਦੇ ਵਿੱਚ ਸੱਤਰ ਸੱਤਰ ਹਜ਼ਾਰ ਰੁਪਇਆ, ਪੰਜਾਹ ਹਜ਼ਾਰ ਦਾ ਫਰਕ ਪੈ ਗਿਆ, ਜਿਹੜੇ ਟੌਪ ਵੇਰੀਐਂਟ ਹੋ ਗਏ ਤਾਂ ਉਹਦੇ ਚ ਤਾਂ ਹੋਰ
ਬਹੁਤ ਬਹੁਤ ਜ਼ਿਆਦਾ ਫਰਕ ਪਏਗਾ ਸਰ।
ਸੋ gst ਦੋ ਪੁਆਇੰਟ ਜ਼ੀਰੋ ਅੱਜ ਤੋਂ ਪੂਰੇ ਦੇਸ਼ ਭਰ ਦੇ ਵਿੱਚ ਲਾਗੂ ਹੋ ਚੁੱਕਾ ਹੈ। ਸੋ ਜਿੱਥੇ ਇਲੈਕਟ੍ਰੋਨਿਕ ਸਮਾਨ ਸਸਤਾ ਹੋਇਆ, ਉੱਥੇ ਗੱਡੀਆਂ ਸਸਤੀਆਂ ਹੋਈਆਂ ਨੇ। ਬੇਸਿਕ ਗੱਡੀਆਂ ਜਿਹਦੀ ਕੀਮਤ ਲਗਭਗ ਚਾਰ ਲੱਖ ਸੀਗੀ, ਉਹ ਹੁਣ ਸਾਢੇ ਤਿੰਨ ਲੱਖ ਤੱਕ ਰਹਿ ਗਈ ਹੈ। ਸੋ ਜਿਹੜੀ ਗੱਡੀ ਦੀ ਕੀਮਤ ਛੇ ਲੱਖ ਸੀਗੀ, ਉੱਤੇ ਤੇ ਸੱਤਰ ਹਜ਼ਾਰ ਰੁਪਏ ਤੱਕ ਵੀ ਕੀਮਤਾਂ ਘਟੀਆਂ। ਕੁਝ ਗੱਡੀਆਂ ਜਿਹੜੀਆਂ ਹਾਈ ਵੇਰੀਐਂਟ ਗੱਡੀਆਂ ਹੁੰਦੀਆਂ ਨੇ, ਅਪਰ ਵੇਰੀਐਂਟ ਗੱਡੀਆਂ ਨੇ, ਅ, ਭਾਵੇਂ Z X I ਹੈ ਜਾਂ V X I plus model ਸੀਗੇ ਨੇ, ਉਹਨਾਂ ਵਿੱਚ ਲਗਭਗ ਇੱਕ ਲੱਖ ਰੁਪਏ ਤੱਕ ਦੀ ਵੀ ਜਿਹੜੀ ਕਟੌਤੀ ਉਹ ਹੋ ਚੁੱਕੀ ਹੈ। ਦੂਜੇ ਪਾਸੇ ਤਿਉਹਾਰ ਚੱਲ ਰਹੇ ਨੇ, ਇਸ ਕਰਕੇ ਹੋਰ ਵੀ ਜਿਹੜੇ ਹੈ ਉਹ ਵੱਡੇ ਵੱਡੇ ਆਫਰ ਏਜੰਸੀਆਂ ਵੱਲੋਂ ਦਿੱਤੇ ਜਾ ਰਹੇ ਨੇ ਤਾਂ ਕਿ ਕਸਟਮਰਾਂ ਨੂੰ ਵੱਧ ਤੋਂ ਵੱਧ ਭਰਮਾਇਆ ਜਾ ਸਕੇ। ਵਰਿੰਦਰ ਸਿੰਘ ਸਿੰਘ, etv Bharat, Ludhiana.